ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਸੱਚਾ ਸੌਦਾ ਕਰਕੇ ਮੁੜੇ, ਪਾਠ ਛੇਵਾਂ। ਗੁਰੂ ਜੀ ਸੱਚਾ ਸੌਦਾ ਕਰਕੇ ਜਦੋਂ ਭਾਈ ਬਾਲੇ ਦੇ ਨਾਲ ਘਰ ਮੁੜੇ, ਜਦੋਂ ਤਲਵੰਡੀ ਲਾਗੇ ਪੁੱਜੇ ਤਾਂ ਉਹਨਾਂ ਨੂੰ ਖਿਆਲ ਆਇਆ ਕਿ ਪਿਤਾ ਜੀ ਨੇ ਮੇਰੇ ਕੀਤੇ ਸੌਦੇ ਨੂੰ ਖਰਾ ਨਹੀਂ ਸਮਝਣਾ। ਉਹ ਕਹਿਣਗੇ ਰਕਮ ਰੋੜ ਦਿੱਤੀ ਹੈ, ਉਹ ਜ਼ਰੂਰ ਗੁੱਸੇ ਹੋਣਗੇ। ਪਿੰਡੋਂ ਬਾਹਰ ਇੱਕ ਰੁੱਖ ਸੀ, ਉਸ ਦੇ ਡਾਹਣ ਝੁੱਕ ਕੇ ਭੁੰਜੇ ਲੱਗੇ ਹੋਏ ਸਨ। ਇਸ ਤਰ੍ਹਾਂ ਉਹ ਤੰਬੂ ਜਿਹਾ ਬਣ ਜਾਂਦਾ ਸੀ। ਗੁਰੂ ਜੀ ਉਸ ਦੇ ਹੇਠ ਬਹਿ ਗਏ। ਭਾਈ ਬਾਲਾ ਘਰ ਨੂੰ ਚਲਿਆ ਗਿਆ। ਜਦੋਂ ਬਾਬਾ ਕਾਲੂ ਜੀ ਨੂੰ ਪਤਾ ਲੱਗਾ ਕਿ ਬਾਬਾ ਇਕੱਲਾ ਹੀ ਆ ਗਿਆ ਹੈ, ਬਾਲਾ ਜੀ ਇਕੱਲੇ ਹੀ ਆ ਗਏ ਹਨ, ਤਾਂ ਬਾਬਾ ਕਾਲੂ ਜੀ ਨੇ ਉਸੇ ਵੇਲੇ ਆਪਣੇ ਨੌਕਰ ਨੂੰ ਭੇਜ ਕੇ ਭਾਈ ਬਾਲੇ ਨੂੰ ਬੁਲਾਇਆ। ਭਾਈ ਬਾਲੇ ਨੇ ਸਾਰੀ ਗੱਲ ਬਾਬਾ ਕਾਲੂ ਜੀ ਨੂੰ ਦੱਸ ਦਿੱਤੀ। ਇਸ ਤਰ੍ਹਾਂ ਸੁਣ ਕੇ ਬਾਬਾ ਕਾਲੂ ਜੀ ਬਹੁਤ ਗੁੱਸੇ ਹੋਏ। ਉਹਨਾਂ ਨੇ ਜਾ ਕੇ ਗੁਰੂ ਜੀ ਨੂੰ ਰੁੱਖ ਹੇਠਾਂ ਬੈਠੇ ਵੇਖਿਆ ਅਤੇ ਲੱਗ ਪਏ ਚਪੇੜਾਂ ਮਾਰਨ। ਮਗਰੇ ਮਾਤਾ ਤ੍ਰਿਪਤਾ ਜੀ ਨੇ ਬੇਬੇ ਨਾਨਕੀ ਜੀ ਨੂੰ ਘੱਲ ਦਿੱਤਾ। ਨਾਲ ਹੀ ਨਗਰ ਦੇ ਬਹੁਤ ਸਾਰੇ ਲੋਕ ਚਲੇ ਗਏ। ਜਦੋਂ ਬਾਬਾ ਕਾਲੂ ਜੀ ਗੁਰੂ ਜੀ ਨੂੰ ਚਪੇੜਾਂ ਮਾਰ ਰਹੇ ਸਨ ਤਾਂ ਇਸ ਇਸ ਮਾਰ ਤੋਂ ਗੁਰੂ ਜੀ ਨੂੰ ਬੇਬੇ ਨਾਨਕੀ ਜੀ ਨੇ ਛੁਡਾਇਆ। ਜਿਹੜੇ ਬਹੁਤੇ ਲੋਕ ਲੋਕ ਨਾਲ ਗਏ ਸਨ, ਉਹਨਾਂ ਨੇ ਵੀ ਬਾਬਾ ਕਾਲੂ ਜੀ ਨੂੰ ਰੋਕਿਆ ਤੇ ਸਮਝਾਇਆ। ਸਾਰੇ ਹੀ ਗੁਰੂ ਜੀ ਨੂੰ ਨਾਲ ਲੈ ਕੇ ਆ ਗਏ। ਮਾਤਾ ਜੀ ਨੇ ਗੁਰੂ ਜੀ ਨੂੰ ਛਾਤੀ ਨਾਲ ਲਾਇਆ ਅਤੇ ਕਿਹਾ, ਹੇ ਪੁੱਤਰ, ਹੁਣ ਤੂੰ ਕੋਈ ਕੰਮ ਨਾ ਕਰਿਆ ਕਰ। ਜੇ ਤੂੰ ਕੋਈ ਕੰਮ ਨਾ ਕਰੇਗਾ ਤਾਂ ਝਗੜਾ ਨਾ ਹੋਵੇਗਾ। ਘਰ ਵਿੱਚ ਪਰਮੇਸ਼ਰ ਨੇ ਸਭ ਕੁਝ ਦਿੱਤਾ ਹੈ। ਜਿਹੜੇ ਮਨੁੱਖ ਵੇਖਣ ਗਏ ਸਨ, ਉਹਨਾਂ ਵਿੱਚੋਂ ਕਿਸੇ ਨੇ ਜਾ ਕੇ ਰਾਏ ਬੁਲਾਰ ਨੂੰ ਸਾਰੀ ਗੱਲ ਦੱਸ ਦਿੱਤੀ। ਜਦੋਂ ਰਾਏ ਬੁਲਾਰ ਨੇ ਇਸ ਤਰ੍ਹਾਂ ਸੁਣਿਆ ਤਾਂ ਆਪਣੇ ਇੱਕ ਨੌਕਰ ਨੂੰ ਭੇਜ ਕੇ ਗੁਰੂ ਜੀ ਅਤੇ ਬਾਬਾ ਕਾਲੂ ਜੀ ਨੂੰ ਸੱਦਿਆ। ਜਦੋਂ ਗੁਰੂ ਜੀ ਆਏ ਤਾਂ ਰਾਏ ਬੁਲਾਰ ਨੇ ਛੇਤੀ ਪਲੰਘ ਤੋਂ ਉੱਠ ਕੇ ਸਤਿਕਾਰ ਨਾਲ ਗੁਰੂ ਜੀ ਨੂੰ ਆਪਣੇ ਕੋਲ ਬਿਠਾਇਆ। ਰਾਏ ਬੁਲਾਰ ਬਾਬਾ ਕਾਲੂ ਜੀ ਨੂੰ ਆਖਣ ਲੱਗਾ, ਹੇ ਕਾਲੂ, ਤੂੰ ਲੜਾਕਾ ਤੇ ਕਠੋਰ ਚਿੱਤ ਵਾਲਾ ਹੈ। ਤੇਰੇ ਮਨ ਵਿੱਚ ਧਨ ਕਮਾਉਣ ਦੀ ਪ੍ਰੀਤੀ ਲੱਗੀ ਰਹਿੰਦੀ ਹੈ। ਮੇਰਾ ਤੂੰ ਇੱਕ ਵੀ ਬਚਨ ਨਹੀਂ ਮੰਨਿਆ। ਤੂੰ ਆਪਣੇ ਸੁਸ਼ੀਲ ਸੁਭਾਅ ਵਾਲੇ ਪੁੱਤਰ ਦੀ ਸ਼ੋਭਾ ਨਹੀਂ ਜਾਣੀ। ਬਾਬਾ ਕਾਲੂ ਜੀ ਨੇ ਕਿਹਾ, ਆਪ ਜੀ ਨੇ ਮੈਨੂੰ ਹੀ ਗੁੱਸੇ ਹੁੰਦੇ ਹੋ। ਤੁਸੀਂ ਆਪਣੇ ਮਨ ਵਿੱਚ ਵਿਚਾਰੋ ਤਾਂ ਸਹੀ, ਕਿਸ ਦਾ ਦੋਸ਼ ਹੈ? ਘਰੋਂ ਤਾਂ ਮਾਇਆ ਵਾਪਸ ਘਰੋਂ ਤਾਂ ਮਾਇਆ ਵਪਾਰ ਵਾਸਤੇ ਦਿੱਤੀ ਸੀ, ਇਹ ਸਾਰੀ ਫਕੀਰਾਂ ਨੂੰ ਦੇ ਆਇਆ ਹੈ ਤੇ ਫਿਰ ਨਗਰ ਤੋਂ ਬਾਹਰ ਲੁਕ ਕੇ ਬੈਠ ਗਿਆ। ਮੈਨੂੰ ਘਰ ਆ ਕੇ ਕੁਝ ਵੀ ਨਹੀਂ ਦੱਸਿਆ। ਬਾਲੇ ਨੇ ਸਾਰੀ ਗੱਲ ਦੱਸੀ ਹੈ। ਰਾਏ ਬੁਲਾਰ ਨੇ ਕਿਹਾ, ਤੇਰਾ ਹਿਰਦਾ ਪੱਥਰ ਦੀ ਨਿਆਈਂ ਹੈ, ਤੂੰ ਆਪਣੇ ਪੁੱਤਰ ਦੀ ਕਰਮਾਤ ਕਰਾਮਾਤ ਨਹੀਂ ਜਾਣਦਾ। ਉਦੋਂ ਰਾਏ ਬੁਲਾਰ ਨੇ ਘਰੋਂ ਵੀਹ ਰੁਪਈਏ ਮੰਗਵਾ ਕੇ ਬਾਬਾ ਕਾਲੂ ਜੀ ਨੂੰ ਦੇ ਦਿੱਤੇ। ਤਾਂ ਬਾਬਾ ਕਾਲੂ ਜੀ ਨੇ ਕਿਹਾ, ਹੇ ਰਾਜਨ, ਮੈਂ ਵੀਹ ਰੁਪਈਏ ਨੂੰ ਹੀ ਨਹੀਂ ਝੂਰਦਾ, ਇਹ ਸਦਾ ਹੀ ਖੋਟੇ ਕੰਮ ਕਰਦਾ ਹੈ। ਮੈਨੂੰ ਇਹੋ ਫਿਕਰ ਹੈ ਕਿ ਮੇਰੇ ਪਿੱਛੋਂ ਇਹ ਕੀ ਕਰੇਗਾ। ਤੁਸੀਂ ਜੋ ਮੈਨੂੰ ਮਾਇਆ ਦੇ ਰਹੇ ਹੋ, ਅੱਗੇ ਵੀ ਮੈਨੂੰ ਸਾਰੇ ਸੁੱਖ ਤੁਸੀਂ ਹੀ ਦਿੱਤੇ ਹਨ। ਤੁਹਾਡੀ ਕਿਰਪਾ ਨਾਲ ਹੀ ਮੇਰੇ ਘਰ ਵਿੱਚ ਸਭ ਕੁਝ ਹੈ। ਰਾਏ ਬੁਲਾਰ ਵੀਹ ਰੁਪਏ ਦਿੰਦਾ ਹੈ, ਪਰ ਬਾਬਾ ਕਾਲੂ ਜੀ ਲੈਂਦੇ ਨਹੀਂ। ਰਾਜੇ ਦੇ ਵਜ਼ੀਰ ਨੇ ਕਿਹਾ, ਵੱਡਿਆਂ ਦਾ ਹੁਕਮ ਨਹੀਂ ਮੋੜੀਦਾ। ਜੋ ਮਾਇਆ ਰਾਜਾ ਜੀ ਦੇ ਰਹੇ ਹਨ, ਤੁਸੀਂ ਲੈ ਲਓ, ਅੱਗੇ ਵਾਸਤੇ ਆਪਣੇ ਪੁੱਤਰ ਨੂੰ ਕਦੀ ਵੀ ਨਾ ਝਿੜਕਿਓ। ਬਹੁਤ ਵਾਰੀ ਆਖ ਕੇ ਰਾਏ ਬੁਲਾਰ ਨੇ ਬਾਬਾ ਕਾਲੂ ਜੀ ਨੂੰ ਵੀਹ ਰੁਪਈਏ ਦੇ ਦਿੱਤੇ। ਬਾਬਾ ਕਾਲੂ ਜੀ ਰੁਪਏ ਲੈ ਕੇ ਘਰ ਨੂੰ ਆ ਗਏ ਤੇ ਸ਼ਰਮਸ਼ਾਰ ਹੋ ਕੇ ਘਰ ਵਿੱਚ ਬੈਠ ਗਏ। ਤਲਵੰਡੀ ਦੇ ਸਾਰੇ ਮਨੁੱਖ ਤੇ ਇਸਤਰੀਆਂ ਨੇ ਬਾਬਾ ਕਾਲੂ ਜੀ ਨੂੰ ਬੁਰਾ ਆਖ ਕੇ ਨਿੰਦਿਆ। ਨਗਰ ਵਿੱਚ ਆਪਣੀ ਨਿੰਦਾ ਸੁਣ ਕੇ ਬਾਬਾ ਕਾਲੂ ਜੀ ਦੇ ਮੂੰਹੋਂ ਕੋਈ ਗੱਲ ਨਹੀਂ ਆਈ ਤੇ ਝੂਰਨ ਲੱਗ ਪਏ। ਬਾਬਾ ਕਾਲੂ ਜੀ ਵੀਹ ਰੁਪਈਏ ਰਾਏ ਬੁਲਾਰ ਅੱਗੇ ਲੈ ਗਏ ਤੇ ਇਸ ਤਰ੍ਹਾਂ ਆਖਿਆ, ਹੇ ਰਾਜਨ, ਆਪਣੀ ਮਾਇਆ ਲੈ ਲਓ। ਮੈਨੂੰ ਨਗਰ ਦੇ ਬਹੁਤ ਲੋਕੀ ਨਿੰਦਦੇ ਹਨ, ਮੈਥੋਂ ਆਪਣੀ ਨਿੰਦਾ ਸੁਣੀ ਨਹੀਂ ਜਾਂਦੀ। ਰਾਜੇ ਨੇ ਕਿਹਾ, ਆਪਣੇ ਮਨ ਵਿੱਚੋਂ ਗੁੱਸਾ ਦੂਰ ਕਰ ਦਿਓ। ਰਾਏ ਬੁਲਾਰ ਨੇ ਕਿਹਾ, ਮੈਂ ਇਹਨਾਂ ਕੋਲੋਂ ਉਧਾਰ ਲੈ ਕੇ ਤੈਨੂੰ ਦਿੱਤੇ ਹਨ, ਤੂੰ ਆਪਣੇ ਘਰ ਲੈ ਜਾ, ਮੁੜ ਕੇ ਇਹਨਾਂ ਨੂੰ ਗੁੱਸੇ ਨਾ ਹੋਈਂ। ਬਾਬਾ ਕਾਲੂ ਜੀ ਕਹਿਣ ਲੱਗੇ, ਇਸਨੇ ਕਦੀ ਵੀ ਇੱਕ ਪੈਸਾ ਕਮਾ ਕੇ ਨਹੀਂ ਦਿੱਤਾ, ਆਪ ਜੀ ਨੂੰ ਕਿੱਥੋਂ ਉਧਾਰ ਦਿੰਦੇ ਦਿੱਤੇ ਹਨ? ਜੇ ਇਹ ਧਨ ਕਮਾਉਂਦੇ ਤਾਂ ਰੌਲਾ ਕਿਉਂ ਪੈਂਦਾ? ਰਾਏ ਬੁਲਾਰ ਨੇ ਕਿਹਾ, ਹੇ ਕਾਲੂ, ਤੂੰ ਜਿਤਨੀ ਮਾਇਆ ਵੇਖਦਾ ਹੈ, ਸਾਰੀ ਹੀ ਇਹਨਾਂ ਦੇ ਹੁਕਮ ਵਿੱਚ ਹੈ। ਇਸ ਤਰ੍ਹਾਂ ਰਾਏ ਬੁਲਾਰ ਨੇ ਬਾਬਾ ਕਾਲੂ ਜੀ ਨੂੰ ਸਮਝਾ ਸਮਝਾਇਆ ਤੇ ਬਾਬਾ ਕਾਲੂ ਜੀ ਘਰ ਨੂੰ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।